ਲਓ ਵੀ ਦੋਸਤੋ, ਤੁਹਾਨੂੰ ਆਪਾਂ Kohinoor ਐਲ ਡੀ ਐਫ ਵਾਲੇ ਦਾ ਰਿਜਲਟ ਦਿਖਾਉਣ ਲੱਗੇ ਹਾਂ। ਪਹਿਲਣ ਝੋਟੀ ਸੂਈ ਹੈਗੀ, ਸਾਹਮਣੇ ਦੇਖ ਸਕਦੇ ਹੋ, ਹੈ ਤਾਂ ਮੇਲ ਕਾਫੀ ਹੈਗਾ ਤੇ ਦੇਖ ਸਕਦੇ ਹੋ ਬਹੁਤ ਸੋਹਣਾ ਆਇਆ। ਫੇਸ ਕੁਆਲਿਟੀ ਦੇਖ ਸਕਦੇ ਹੋ ਜੀ ਤੁਸੀਂ, ਵੇਲ ਬਹੁਤ ਆ ਗਈ, ਲੱਤਾਂ ਵੀ ਲੰਮੀਆਂ, ਬਹੁਤ ਸੋਹਣਾ ਬੱਚਾ ਆਇਆ ਹੈਗਾ ਬਿਊਟੀ ਦੇ ਵਿੱਚ। ਬਾਕੀ ਤੁਸੀਂ ਬੈਕ ਸਾਈਡ ਤੋਂ ਦੇਖ ਸਕਦੇ ਹੋ, ਪਿੱਠ ਪੁੜੇ ਦੀ ਚੌੜਾਈ ਲੰਬਾਈ ਬਹੁਤ ਆ ਗਈ ਤੇ ਪੂਛ ਥੋੜ੍ਹੀ ਜਿਹੀ ਚਿੱਟੀ ਹੈਗੀ ਹੈਗੀ। ਵੀਹ ਕੁ ਦਿਨ ਤਕਰੀਬਨ ਹੋਏ ਹੋਣਗੇ, ਅਠਾਰਾਂ ਵੀਹ ਕੁ ਦਿਨ ਸੂਈ ਨੂੰ ਝੋਟੀ ਨੂੰ, ਪਹਿਲਣ ਝੋਟੀ ਸੂਈ ਹੈਗੀ। ਇਸ ਝੋਟੀ ਦੇ ਪੇਟੋਂ ਪੈਦਾ ਹੋਇਆ ਇਹ ਬੱਚਾ। ਝੋਟੀ ਵੀ ਸੋਹਣੀ ਆ, ਸਿੰਗਾਂ ਦੀ ਕੁੰਡੀ ਆ, ਬਾਡੀ ਬਣਤਰ ਦੀ ਸੋਹਣੀ ਹੈਗੀ, ਕੱਦ ਕਾਠ ਦਰਮਿਆਨੇ ਦੇ ਵਿੱਚ ਹੀ ਆ। ਇਹ ਪਹਿਲੇ ਸੂਏ ਸੂਈ ਹੈਗੀ ਤੇ ਅਡਰ ਬਹੁਤ ਸੋਹਣਾ ਇਹਦਾ। ਧੱਕ ਥੋੜ੍ਹੀ ਜਿਹੀ ਮੂਹਰ ਨੂੰ ਆ, ਪਰ ਅਡਰ ਹੈ ਬਹੁਤ ਸੋਹਣਾ। ਥਣ ਪਹਿਲੇ ਦੇ ਹਿਸਾਬ ਤੇ ਜਿਵੇਂ ਪਹਿਲੇ ਸੂਏ ਸੂਈ ਆ, ਬਹੁਤ ਸੋਹਣੇ ਥਣ ਆ, ਵਿੱਥੀ ਵੀ ਥਣਾਂ ਦੇ ਵਿੱਚ ਬਹੁਤ ਆ ਗਈ ਤੇ ਧਾਰ ਚੋਈ ਵੀ ਇਹਦੀ ਹੁਣ, ਤੇ ਚੋਣ ਮੌਕੇ ਅਡਰ ਹੋਰ ਚੰਗਾ ਦਿਖਾਉਂਦੀ ਹੈਗੀ ਤੇ ਵਿੱਥੀ ਵੀ ਥਣਾਂ ਦੇ ਵਿੱਚ ਹੋਰ ਹੋ ਜਾਂਦੀ ਹੈ। ਬਾਕੀ ਝੋਟੀ ਚੰਗੀ ਆ, ਸੋਹਣੀ ਹੈਗੀ। ਬਾਕੀ ਦੁੱਧ ਹਿਸਾਬ ਨਾਲ ਦਸ ਗਿਆਰਾਂ ਕੁ ਲੀਟਰ ਤੇ ਚੱਲੀ ਜਾਂਦੀ ਹੈਗੀ ਤੇ ਕੜ ਇਹਦਾ ਹਜੇ ਸਟਾਰਟ ਹੋਇਆ ਵਾ ਤੇ ਕੜ ਤੋਂ ਬਾਅਦ ਮੈਂ ਦਾ ਵੀ ਦੁੱਧ ਹੋਰ ਵਧੂਗੀ। ਫੇਸ ਕੁਆਲਿਟੀ ਦੇਖ ਸਕਦੇ ਹੋ ਜੀ, ਸੋਹਣੀ ਹੈਗੀ, ਸੋਹਣੀ ਆ ਝੋਟੀ, ਕੱਦ ਕਾਠ ਦਰਮਿਆਨੇ ਦੇ ਵਿੱਚ ਆ ਬਸ। ਤੇ ਥਣ ਥੁਣ ਬਹੁਤ ਸੋਹਣੇ ਆਏ ਆ, ਵਿੱਥੀ ਥਣਾਂ ਦੇ ਵਿੱਚ ਬਹੁਤ ਆ ਤੇ ਲੇਵੇ ਦੀ ਸਾਫ ਸੁਥਰੀ ਆ, ਬੰਦ ਹਵਾਨੇ ਦੇ ਵਿੱਚ ਆ ਤੇ ਕੋਈ ਦਿਖਾਵੇ ਵਾਲਾ ਨਹੀਂ ਹੈਗਾ ਅਡਰ ਥੋੜ੍ਹਾ ਜਿਹਾ ਊਂ, ਪਰ ਇਹ ਚਾਰ ਪੰਜ ਦਿਨ ਪਹਿਲਾਂ ਸੂਪੀ ਸੀਗੀ। ਤੇ ਇਹਦੇ ਆਪਾਂ Kohinoor ਦਾ ਸੀਮਨ ਲਾਇਆ ਸੀਗਾ ਤੇ ਜਿਹਦੇ ਪੇਟੋਂ ਇਹ ਮੇਲ ਕਾਫ ਪੈਦਾ ਹੋਇਆ। ਤੇ ਇਹ ਤੁਸੀਂ ਦੇਖ ਲਓ ਦੁਬਾਰੇ। ਵੀਡੀਓ ਤੇ ਜਾਣਕਾਰੀ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਭਰਾ ਚੈਨਲ ਤੇ ਨਵੇਂ ਆਏ ਆ, ਉਹ ਕਰ ਲਿਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਤਾਂ ਕਿ ਤੁਹਾਨੂੰ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਤੁਹਾਨੂੰ ਆਪਾਂ ਇੰਨੀ ਕੁ ਜਾਣਕਾਰੀ ਦੇਣੀ ਸੀ, ਲਕਸ਼ਮੀ ਡੇਅਰੀ ਫਾਰਮ ਵਾਲੇ Kohinoor ਦਾ ਰਿਜਲਟ ਦਿਖਾਉਣਾ ਸੀ ਆਪਾਂ ਤੁਹਾਨੂੰ।